ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ 17 ਫ਼ਰਵਰੀ, ਦਿਨ ਸੋਮਵਾਰ, ਸਥਾਨ ਪੋਲੈਂਡ ਦਾ ਸੈਂਟਰ ਸਿਟੀ ਲੌਡਸ ਜਿਹਨੂੰ ਕਹਿੰਦੇ ਨੇ, ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਦੇਖੋ ਬਰਫ਼ਾਂ ਪਈਆਂ, ਕੁਦਰਤ ਦਾ ਕਰਿਸ਼ਮਾ। ਉਹ ਜਿਹੜਾ ਬੱਸ ਸਟਾਪ ਆ ਉੱਥੇ, ਉਹ ਪਰੇ ਪਾਰਕ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਅੱਜ ਇਹ, ਆਹ ਦੇਖੋ ਸੂਰਜ, ਸੂਰਜ ਦੇਵਤਾ, ਸੂਰਜ ਦੇਵਤਾ ਜੀ ਅੱਜ ਬਹੁਤ ਪ੍ਰਸੰਨ ਹੋਏ ਨੇ, ਖੁਸ਼ ਹੋਏ ਨੇ, ਪਰ ਠੰਡ ਬਹੁਤ ਆ। ਆਹ ਬਰਫ਼ ਪਈ ਹੋਈ ਆ ਹੇਠਾਂ, ਦੇਖ ਸਕਦੇ ਹੋ ਤੁਸੀਂ। ਇਹ ਦਿਖਾਉਣ ਦਾ ਕਾਰਨ ਇਹੀ ਹੈ ਵੀ ਪਹਿਲਾਂ ਇਹ ਹੋ ਗਿਆ ਸੀ ਵੀ ਹੁਣ ਬਰਫ਼ਾਂ ਨਹੀਂ ਪੈਣੀਆਂ, ਪਰ ਵਿੱਚ ਦੱਸ ਰਹੇ ਸੀ ਵੀ ਲੌਂਗ ਪਊਗੀ, ਠੰਡ ਜਿਹੜੀ ਆ ਲੰਬੀ ਚੱਲੂਗੀ। ਤੇ ਉਹ ਹੁਣ ਠੰਡ ਪੂਰੀ ਹੋ ਗਈ ਆ। ਉੱਪਰੋਂ ਮੌਸਮ ਸਾਫ਼ ਆ। ਠੰਡ ਬਹੁਤ ਜ਼ਿਆਦਾ। ਇੱਥੇ ਦੀ ਬੱਸਾਂ ਨੇ। ਸ਼ਹਿਰ ਦੇ ਵਿੱਚ ਇਹੀ ਬੱਸ ਜਿਹੜੀ ਚੱਲਦੀ ਹੈ। ਠੀਕ ਹੈ ਜੀ, ਬਸ ਆਹੀ ਦਿਖਾਉਣਾ ਸੀ ਤੁਹਾਨੂੰ ਵੀ ਅੱਜ ਦਾ ਜਿਹੜਾ ਮੌਸਮ ਕਿੰਨਾ ਵਧੀਆ। ਦੇਖੋ, ਹੁਣ ਤੁਸੀਂ ਇਹ ਧੁੱਪ ਨੂੰ ਦੇਖ ਕੇ ਸੋਚੋਗੇ ਕਿ ਧੁੱਪ ਬਹੁਤ ਨਿਕਲੀ ਹੋਈ ਆ, ਪਰ ਠੰਡ ਬਹੁਤ ਆ। ਦੇਖੋ ਕਿਵੇਂ ਰੂੰ ਵਾਂਗੂ ਬਰਫ਼ ਪਈ ਹੈ। ਇਹ 2025, 17 ਫ਼ਰਵਰੀ। ਲਓ ਆਨੰਦ। ਪਹਿਲਾਂ ਡਰ ਗਏ ਸੀ ਸਾਰੇ ਜਾਣੇ, ਕਿਉਂਕਿ ਲੜਾਈ ਲੜੂਈ ਲੱਗੀ ਹੋਈ ਸੀ, ਉਹਦੇ ਕਰਕੇ ਵੀ ਇਹ ਬਰਫ਼ ਜਿਹੜੀ ਹੈ, ਲੇਟ ਮੌਸਮ ਜਿਹੜਾ ਹੋ ਰਿਹਾ ਸੀ। ਹੁਣ ਮਾੜਾ ਜਿਹਾ ਸ਼ਾਂਤੀ ਆਈ ਆ, ਕਿਉਂਕਿ ਉਹ ਧੂੰਆਂ ਧਾਂ ਤਾਂ ਨਿਕਲਦਾ ਹੀ ਆ ਨਾ, ਗੋਲਿਆਂ ਗੂਲਿਆਂ ਦਾ ਪ੍ਰਦੂਸ਼ਣ ਤਾਂ ਫੈਲਦਾ ਹੀ ਆ। ਇਹ ਸਰਕਾਰੀ ਬੱਸਾਂ ਨੇ, ਬਾ ਕਮਾਲ। ਚਲੋ ਜੀ, ਧੰਨਵਾਦ ਸਾਰੇ ਵੀਰਾਂ ਦਾ। ਇਹ ਸਿਰਫ ਤੁਹਾਨੂੰ ਜਾਣਕਾਰੀ ਦੇਣੀ ਸੀ ਵੀ ਅੱਜ ਇੰਨੀ ਧੁੱਪ ਲੱਗਦੀ ਆ ਤੁਹਾਨੂੰ, ਦੇਖੋ ਕਿਵੇਂ ਹੈ। ਫੇਰ ਵੀ ਠੰਡ ਬਹੁਤ ਜ਼ਿਆਦਾ ਹੈ। Thank you so much.